ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ, ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ ਇਹਦੇ?
ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ ਮੇਰੀ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ ਖੜ ਕੇ ਗੱਲ ਕਰ ਰਹੀ, ਤੁਹਾਡੇ ਸਾਹਮਣੇ ਵੀਰੇ।
ਕੰਮ ਤੁਸੀਂ ਕਰਦੇ ਹੋ। ਤੂੰ ਬੱਚੇ ਨੇ ਕਿਉਂ ਮਾਰਿਆ? ਤੁਸੀਂ ਪ੍ਰੈਸ ਤਾਂ ਕਿਉਂ ਮਾਰਿਆ ਬੱਚੇ ਦੇ?
ਮੈਂ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਕੰਮ
ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਉਹਨੂੰ? ਤੈਂ ਕਿਉਂ ਮਾਰਿਆ ਬੱਚੇ ਦੇ? ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਨਹੀਂ ਬਣਾਉਂਦੇ ਨਾ
ਤੁਹਾਡੇ ਨਾਲ ਵਾਅਦਾ ਰਿਹਾ।
ਵੀਰੇ। ਕਿਉਂ ਦੇਖਿਓ,
ਜਿਹੜੀ ਚਾਈਲਡ ਵੈਲਫੇਅਰ ਸੁਸਾਇਟੀ ਕਮੇਟੀ ਹੁੰਦੀ ਹੈ ਜ਼ਿਲ੍ਹੇ ਦੀ, ਉਹਨੂੰ ਵੀ ਵਿੱਚ ਲੂਪ 'ਚ ਲਿਆ ਗਿਆ ਹੈ। ਉਹਨਾਂ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਹੈ ਤੇ ਬੱਚੇ ਦਾ ਮੈਡੀਕਲ ਵੀ ਕਰਾਇਆ ਗਿਆ ਹੈ। ਅਕੋਰਡਿੰਗਲੀ ਆਗੇ ਦੀ ਕਾਰਵਾਈ।
ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ, 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ। ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ।
ਅੰਡਰ ਸੈਕਸ਼ਨ 77 JJ act ਤੇ ਹੋਰ ਵੀ BNS ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ।
ਉਹ ਦੇਖ ਰਹੇ ਨੇ ਕੀ ਕਹਿ ਕੇ ਲਾਈ ਤੇਰੇ ਪ੍ਰੈਸ।
ਜਦੋਂ ਕੋਈ ਗਲਤੀ ਕਰਦਾ ਸੀ
ਆਹ ਦੇਖੋ, ਜਵਾਕ ਦੱਸ ਰਿਹਾ, ਤੁਹਾਤੋਂ ਡਰੀ ਜਾਂਦਾ, ਤੁਹਾਤੋਂ ਜਵਾਕ ਤੁਹਾਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ, ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ ਇਹਦੇ? ਕਿਉਂ ਲਾਈ ਤੁਸੀਂ ਪ੍ਰੈਸ?
ਦੂਜੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ ਮੇਰੀ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ ਖੜ ਕੇ ਗੱਲ ਕਰ ਰਹੀ ਹਾਂ ਵੀਰੇ, ਤੁਹਾਡੇ ਸਾਹਮਣੇ ਵੀਰੇ।
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ। ਤੂੰ ਬੱਚੇ ਨੇ ਕਿਉਂ ਮਾਰਿਆ?
ਵੀਰੇ ਮੈਂ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਕੰਮ
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਉਹਨੂੰ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹਨੂੰ ਨਹੀਂ ਮਾਰਿਆ ਵੀਰੇ, ਕਿੰਨੇ ਮਾਰੇ ਫਿਰ?
ਤੈਨੂੰ ਪਤਾ ਨਹੀਂ ਸੀਗਾ? ਤੈਨੂੰ ਪਤਾ ਨਹੀਂ ਸੀ ਬੱਚੇ ਨੂੰ ਕੁੱਟਦੇ ਆ?
ਇਹਨੇ ਨਹੀਂ ਮਾਰਿਆ, ਇਹ ਕੋਈ ਗਲਤੀ ਕਰਦਾ ਸੀਗਾ। ਮੈਂ ਗਲਤੀ ਕਰਕੇ ਜ਼ਖਮ। ਤੂੰ ਸਾਰੀ ਗੱਲ ਇਹ ਦੱਸ, ਮੈਂ ਤੈਨੂੰ ਕਦੇ ਪਿਆਰ ਨਹੀਂ ਕੀਤਾ।
ਇੱਕ ਮਿੰਟ, ਪਿਆਰ ਕੀਤਾ ਪਿਆਰ ਕੀਤਾ।
ਪਿਆਰ ਮੈਂ ਜਦੋਂ ਤੇਰੀ ਗਲਤੀ ਨਹੀਂ ਕੀਤੀ ਉਦੋਂ ਤੇਰੇ ਮਾਰਿਆ ਨਾ।
ਮੇਰੇ ਨਾਲ ਗੱਲ ਕਰ ਭੈਣਾ।
ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਸਿਰਫ ਉਹਨੇ ਗਲਤੀ ਏਡੀ ਵੱਡੀ ਕੀਤੀ ਸੀ।
ਚਲੋ ਆਇਆ ਇਧਰ ਆ।
ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਰੋਟੀ, ਇੱਕ ਮਿੰਟ ਜੀ, ਸਰਪੰਚ, ਇੱਕ ਸਵਾਲ ਹੋਰ ਯਾਦ ਆ ਗਿਆ।
ਚਲੋ ਫੜੀਆਂ ਟੱਕ ਜੇ ਬੋਲ ਗਏ, ਫੜੀ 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 ਫੜੀ।
ਹਾਂਜੀ, ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ, ਸ਼ਾਮ ਨੂੰ ਵੀ ਖਾ ਲੈਂਦੇ ਆ।
ਜਲੰਧਰ ਝੂਠ ਬੋਲਦੇ ਹੋ ਤੁਸੀਂ।
ਵੀਰੇ ਨਹੀਂ, ਤੁਸੀਂ ਦੇਖ ਲਓ,
ਕੱਲੀ ਕੱਲੀ ਗੱਲ ਪ੍ਰੂਫ ਕਰੂੰਗਾ ਤੁਹਾਨੂੰ।
ਆਇਆ ਬਾਬਾ ਜੀ,
ਇਸ ਇਨਸਾਨ ਨੂੰ ਪੁੱਛ ਲਓ।
ਤੁਸੀਂ ਕਰ ਲਿਓ ਵੀਰੇ।
ਮੈਂ ਤੁਹਾਡੇ ਤੇ ਨਾ, ਤੁਹਾਨੂੰ ਮੈਂ ਦੱਸੂਗਾ ਪਤਾ, ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਵੀਰੇ ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ
ਤੁਹਾਡੇ ਨਾਲ ਵਾਅਦਾ ਰਿਹਾ।
ਵੀਰੇ, ਕਿਉਂ ਦੇਖਿਓ,
ਬਾਬਾ ਜੀ ਜਾਇਓ
ਤੁਸੀਂ ਇੱਕ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ ਪਿਆਰ।
ਮੇਰਾ ਕਸੂਰ ਵੀ ਨਹੀਂ ਵੀਰੇ ਕੋਈ। ਵੀਰੇ ਕਿਉਂ ਤਸ਼ੱਦਦ ਕਰਾਂਗੇ ਅਸੀਂ
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ, ਲੱਖ ਦੀ ਲਾਹਨਤ ਹੈ ਇਸ ਇਨਸਾਨ ਤੇ ਯਾਰ।
ਵੀਰੇ? ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਜੀ ਜਾਇਓ, ਤੁਹਾਨੂੰ ਤੁਹਾਡੇ ਨਾਲ ਆਊਗਾ ਨਹੀਂ ਆਉਂਦਾ।
ਉਹ ਮੇਰੇ ਨਾਲ ਹੀ ਆਊਗਾ ਬੱਚਾ।
ਤੁਸੀਂ ਸੱਚ ਕਿਉਂ ਦੱਸਦੇ?
ਇੱਕ ਮਿੰਟ ਸਰਪੰਚ ਸਾਹਿਬ, ਪੂਰੀ ਖੜੇ ਹੋ, ਮੈਂ ਬੱਚਾ ਮੇਰੇ ਨਾਲ ਹੀ ਆਊਗਾ ਜੀ।
ਆਪਾਂ ਕਿਉਂ ਇੱਕ ਸਾਲ ਦੇ ਨੂੰ ਸਾਂਭ ਨਹੀਂ ਰਹੇ?
ਚਲੋ ਚੱਲੀਏ।
ਇੱਕ ਸਾਲ ਤੋਂ ਬਾਅਦ ਹੀ ਸਾਂਭ ਰਹੇ ਹਾਂ।
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਕਿਉਂ ਨਹੀਂ ਸ਼ਰਮ ਕਰਨੀ ਚਾਹੀਦੀ? ਤੁਸੀਂ ਇਹ ਤਾਂ ਦੇਖ ਲਓ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ ਖਤਮ।
ਤੁਸੀਂ ਇੱਕ ਵਾਰੀ ਉੱਥੇ ਪਤਾ ਤਾਂ ਕਰੋ ਵੀਰੇ।
ਪ੍ਰੈਸ ਕਿਹਨੇ ਲਾਈ ਹੈ?
ਪ੍ਰੈਸ ਨਹੀਂ ਮੈਨੇ ਲਾਈ ਹੈਗੀ, ਉੜ ਕੇ ਲੱਗੀ ਵੀਰੇ।
ਕਿਵੇਂ ਉੜ ਕੇ ਲੱਗੀ ਜੀ?
ਪ੍ਰੈਸ ਉੱਥੇ ਕਰ ਰਹੀ ਸੀ ਮੈਂ, ਪ੍ਰੈਸ ਉੱਥੇ ਕਰ ਰਹੀ ਸੀ ਜਦੋਂ ਇਹ ਸਵੇਰੇ।
ਜੱਸੀ ਦੱਸ।
ਕਿਹਨੇ ਲਾਈ ਪ੍ਰੈਸ?
ਤੂੰ ਬਚਾ ਹੋ ਜੂ ਮਾੜਾ ਮੋਟਾ।
ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ ਲਾਈ ਫਤਿਹ, ਮੈंने ਪ੍ਰੈਸ ਨਹੀਂ ਲਾਈ।
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ। ਫਿਰ ਇਹਨੇ ਲਾਈ ਹੈ ਪ੍ਰੈਸ, ਕਿਹਨੇ ਲਾਈ ਹੈ?
ਮੈਂ ਹੁਣ ਤੁਸੀਂ ਮੈਨੂੰ
ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਰਪੰਚ ਸਾਹਿਬ, ਬੱਚਾ ਦੱਸੋ ਆ ਕੇ ਇੱਕ ਮਿੰਟ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ, ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ, ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸੌਰਟ ਆਫ ਬੰਧਕ ਬਣਾ ਕੇ ਤਸ਼ੱਦਦ ਕੀਤੀ ਜਾ ਰਹੀ ਹੈ। ਜਦੋਂ ਪੁਲਿਸ ਵੱਲੋਂ ਰੇਡ ਕੀਤਾ ਗਿਆ ਤਾਂ ਬੱਚੇ ਨੂੰ ਬਰਾਮਦ ਕੀਤਾ ਗਿਆ। ਬੱਚੇ ਦੇ ਉੱਤੇ ਕਾਫੀ ਇੰਜਰੀ ਸੀਗੀ, ਲਾਈਕ ਹੌਟ ਆਇਰਨ ਰੋਡ ਵੱਲੋਂ ਵੀ ਫੇਸ 'ਤੇ ਇੰਜਰੀ ਸੀਗੀ ਤੇ ਹੋਰ ਵੀ ਇੰਜਰੀ ਦੇ ਨਿਸ਼ਾਨ ਸੀਗੇ। ਇਸ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ FIR number 16 under section 77 JJ Act ਤੇ ਹੋਰ ਵੀ BNS ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅਕਿਊਜ਼ਡ ਮਨੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਕੋਈ SID ਵਗੈਰਾ ਦਾ ਵੀ ਗਠਨ ਕੀਤਾ ਗਿਆ ਹੈ?
ਨਹੀਂ ਜੀ, ਹਾਲੇ ਤਫਤੀਸ਼ ਚੱਲ ਰਹੀ ਹੈ, ਲੇਕਿਨ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ ਜਿਹੜੀ ਚਾਈਲਡ ਵੈਲਫੇਅਰ ਸੁਸਾਇਟੀ ਕਮੇਟੀ ਹੁੰਦੀ ਹੈ ਜ਼ਿਲ੍ਹੇ ਦੀ, ਉਹਨੂੰ ਵੀ ਵਿੱਚ ਲੂਪ 'ਚ ਲਿਆ ਗਿਆ ਹੈ। ਉਹਨਾਂ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਹੈ ਤੇ ਬੱਚੇ ਦਾ ਮੈਡੀਕਲ ਵੀ ਕਰਾਇਆ ਗਿਆ ਹੈ। ਅਕੋਰਡਿੰਗਲੀ ਆਗੇ ਦੀ ਕਾਰਵਾਈ ਕੀਤੀ। ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਲੀਗਲੀ ਬੱਚਾ ਅਡਾਪਟਡ ਸੀਗਾ। ਸਰਲਾ ਦੇਵੀ ਨਾਂ ਦੀ ਲੇਡੀ ਸੀਗੀ ਜਿਨ੍ਹਾਂ ਵੱਲੋਂ ਬੱਚੇ ਨੂੰ ਅਡਾਪਟ ਕੀਤਾ ਗਿਆ ਸੀਗਾ। ਬਾਅਦ 'ਚ ਬੱਚੇ ਨੂੰ ਮਨੀ ਸ਼ਰਮਾ ਨੂੰ ਸੌਂਪਿਆ ਗਿਆ। ਉਸ ਐਂਗਲ ਨੂੰ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਗੇ ਦੀ ਪੜਤਾਲ ਕਰਾਂਗੇ ਤੇ ਆਗੇ ਦੀ ਕਾਰਵਾਈ ਵੀ ਕੀਤੀ ਜਾਵੇਗੀ। ਤੋਂ ਫੇਸ ਤੇ ਇੱਕ ਮੇਜਰ ਇੰਜਰੀ ਹੈ, ਜਿਹਦੇ ਵਿੱਚ ਮੁੱਖ ਨਿਸ਼ਾਨ ਹੈ ਕਿ ਆਇਰਨ ਰੋਡ ਰਾਹੀਂ ਉਹਨੂੰ ਜਲਾਇਆ ਗਿਆ ਸੀਗਾ ਤੇ ਹੋਰ ਵੀ ਬਾਡੀ ਤੇ ਇੰਜਰੀ ਹੈ।
ਸਰ, ਜਿਸ
ਇਹਦੇ ਵਿੱਚ ਦੇਖੋ, ਜੁਵੇਨਾਈਲ ਜਸਟਿਸ ਐਕਟ ਤੇ ਜਿਹੜਾ 326 IPC ਦਾ ਪੁਰਾਣਾ ਧਾਰਾ ਹੈ, ਉਹਦੇ ਤਹਿਤ BNS ਦੇ ਨਵੇਂ ਧਾਰਾਏਂ ਲਗਾਏ ਗਏ ਔਰ ਮੈਡੀਕਲ ਤੋਂ ਬਾਅਦ ਹੋਰ ਵੀ ਧਾਰਾਵਾਂ ਦਾ ਜੇ ਵਾਧਾ ਕਰਨਾ ਬਣਦਾ ਕੀਤਾ ਜਾਵੇਗਾ।